ਪੂਜਨੇਕ ਧੰਨ ਧੰਨ ਜਗਤ ਗੁਰੂ ਬਾਬਾ ਗਰੀਬ ਦਾਸ ਮਹਾਰਾਜ ਜੀ ਦੀ ਅੰਮ੍ਰਿਤਮਈ ਗੁਰਬਾਣੀ। ਧੰਨ ਧੰਨ ਸਤਿਗੁਰ ਬ੍ਰਹਮ ਸਾਗਰ ਭੂਰੀ ਵਾਲੇ ਮਹਾਰਾਜ ਜੀਓ। ਧੰਨ ਧੰਨ ਸਤਿਗੁਰ ਲਾਲ ਦਾਸ ਮਹਾਰਾਜ ਜੀਓ। ਧੰਨ ਧੰਨ ਸਤਿਗੁਰ ਗੰਗਾਨੰਦ ਮਹਾਰਾਜ ਜੀਓ। ਸੰਤ ਮੰਡਲ, ਗੁਰੂ ਸਰੂਪ ਸਾਧ ਸੰਗਤ ਜੀਓ, ਉੱਤਮ ਭਾਗਾਂ ਵਾਲੇ ਹੋ। ਆਪ ਜੀ ਸਤਿਗੁਰਾਂ ਦੇ ਪਰਮ ਪਵਿੱਤਰ ਦਰਬਾਰ ਵਿਖੇ ਹਾਜ਼ਰੀਆਂ ਭਰ ਰਹੇ ਹੋ। ਐਸਾ ਸਮਾਂ ਵਿਰਲੇ ਵਿਰਲੇ ਹੀ ਲੋਕਾਂ ਨੂੰ ਪ੍ਰਾਪਤ ਹੋਇਆ ਕਰਦਾ ਹੈ। ਅਗਰ ਸਾਨੂੰ ਪ੍ਰਾਪਤ ਵੀ ਹੋਇਆ ਹੈ ਤਾਂ ਨਾਲ ਦੀ ਨਾਲ ਜੇ ਅਸੀਂ ਮੰਨਣ ਕਰਾਂਗੇ, ਜਗਤ ਗੁਰੂ ਬਾਬਾ ਗਰੀਬ ਦਾਸ ਮਹਾਰਾਜ ਜੀ ਦਾ ਕਥਨ ਹੈ, ਦਾਸ ਗਰੀਬ ਅਮਰ ਹੋਏ ਸੁਣ ਕਰ ਤੂੰ ਮਾਨ ਹਮਾਰੀ ਬਾਣੀ। ਗਰੀਬ ਦਾਸ ਮਹਾਰਾਜ ਜੀ ਕਥਨ ਕਰਦੇ ਹਨ, ਦਾਸ ਗਰੀਬ ਅਮਰ ਹੋਏ ਸੁਣ ਕਰ। ਸੁਣ ਕੇ ਇੱਕ ਨਹੀਂ, ਗਰੀਬ ਪਾਰਬਤੀ ਕੇ ਉਰ ਧਰਿਆ, ਅਮਰ ਭਈ ਛਿਨ ਮਾਹੀ, ਸੁਖਦੇਵ ਕੀ ਚੌਰਾਸੀ ਮਿੱਟੀ, ਨਿਰਾਲੰਬ ਨਿਜ ਨਾਮ।
ਸੁਖ ਦੇ ਸੁਖਮਈ ਉਪਜੇ ਰਾਈ, ਸੀਖ ਸਮੋਏ ਨਵਨਾਥ ਔਰ ਸਿੱਧ ਚੁਰਾਸੀ ਸੰਗ ਉਪਜੇ ਤੇ ਦੋਏ। ਕਿਤਨੀ ਮਹਿਮਾ ਕੀਤੀ ਗਈ ਹੈ ਸਰਵਣ ਦੀ, ਕਿਤਨੀ ਮਹਿਮਾ ਹੈ। ਆਪ ਜੀ ਗੁਰੂ ਦਰਬਾਰ ਅੱਗੇ ਹਾਜ਼ਰੀਆਂ ਭਰ ਰਹੇ ਹੋ, ਅੱਗੇ ਸ਼ਲੋਕ ਆਪ ਪੜ੍ਹਦੇ ਹੋ। ਆਓ ਪ੍ਰੇਮ ਦੇ ਨਾਲ ਧਾਰਨਾ ਪੜ੍ਹੀਏ। ਆਦ ਅਨਾਦ ਭਗਤ ਹੈ ਨੌਦਾ, ਸੁਣੋ ਹਮਾਰੀ ਸਿੱਖਾ ਜੀ। ਆਦ ਅਨਾਦ ਭਗਤ ਹੈ ਨੌਦਾ, ਸੁਣੋ ਹਮਾਰੀ ਸਿੱਖਾ ਜੀ। ਆਦ ਅਨਾਦ ਸੁਣੋ ਹਮਾਰੀ ਸਿੱਖਾ ਜੀ, ਸੁਣੋ ਹਮਾਰੀ ਸਿੱਖਾ ਜੀ, ਹਮਾਰੀ ਸਿੱਖਾ ਜੀ, ਸੁਣੋ ਹਮਾਰੀ ਸਿੱਖਾ ਜੀ।
ਹਮਾਰੀ ਸੀਖਾ ਜੀ, ਹਰੀ ਸੀਖਾ ਜੀ, ਸੁਣੋ ਹਮਾਰੀ ਸੀਖਾ ਜੀ, ਸੁਣੋ ਹਮਾਰੀ ਸੀਖਾ ਜੀ, ਸੀਖਾ ਜੀ, ਸੁਣ ਲੋ ਹਮਾਰੀ ਸੀਖਾ ਜੀ।
ਹਮਾਰੀ ਸਿੱਖਾ ਜੀ, ਸੁਣੋ ਹਮਾਰੀ ਸਿੱਖਾ ਜੀ, ਸੁਣੋ ਹਮਾਰੀ ਸਿੱਖਾ ਜੀ, ਸੁਣੋ ਹਮਾਰੀ ਸਿੱਖਾ ਜੀ।
ਹਮਾਰੀ ਸੀਖਾ ਜੀ, ਸੁਣੋ ਹਮਾਰੀ ਸੀਖਾ ਜੀ, ਸੁਣੋ ਹਮਾਰੀ ਸੀਖਾ ਜੀ, ਸੁਣੋ ਹਮਾਰੀ ਸੀਖਾ ਜੀ, ਸੀਖਾ ਜੀ, ਸੁਣੋ ਹਮਾਰੀ ਸੀਖਾ ਜੀ, ਸੁਣੋ ਹਮਾਰੀ ਸੀਖਾ ਜੀ, ਸੁਣੋ ਹਮਾਰੀ
ਆਦ ਨਾਦ ਭਗਤ ਹੈ ਨੌਦਾ, ਸੁਣੋ ਹਮਾਰੀ ਸਿੱਖਾ ਜੀ। ਆਦ ਨਾਦ ਭਗਤ ਹੈ ਨੌਦਾ, ਸੁਣੋ ਹਮਾਰੀ ਸਿੱਖਾ ਜੀ। ਆਦ ਨਾਦ
ਸੁਣੋ ਹਮਾਰੀ ਸੀਖਾ ਆਦਿ ਅਨਾਦਿ ਭਗਤ ਹੈ ਨੌਕਾ ਸੁਣੋ ਹਮਾਰੀ ਪੇਖਾ ਜੀ। ਨੌਕਾ ਸੁਣੋ ਹਮਾਰੀ ਪੇਖਾ ਜੀ। ਆਦਿ ਅਨਾਦਿ ਭਗਤ ਹੈ ਗੌਂਦਾ ਸੁਣੋ ਹਮਾਰੀ ਪੇਖਾ ਜੀ।
ਜਗਤ ਗੁਰੂ ਬਾਬਾ ਗਰੀਬ ਦਾਸ ਮਹਾਰਾਜ ਜੀ ਦਾ ਕਥਨ ਹੈ, ਆਦ ਅਨਾਦ ਭਗਤ ਹੈ ਨੌਦਾ ਸੁਣੋ ਹਮਾਰੀ ਸੀਖਾ। ਐ ਐ ਜੀਵ, ਐ ਬੰਦੇ, ਮੇਰੀ ਸਿੱਖਿਆ ਸੁਣੋ। ਕੀ ਸਿੱਖਿਆ ਦੇ ਰਹੇ ਹਨ? ਐ ਪ੍ਰਾਣੀ, ਐ ਬੰਦੇ, ਨੌ ਪ੍ਰਕਾਰ ਦੀ ਭਗਤੀ ਹੈ। ਨੌ ਪ੍ਰਕਾਰ ਦੀ ਭਗਤੀ। ਪ੍ਰਥਮ ਭਗਤੀ ਸੰਤਨ ਕਰ ਸੰਗਾ, ਦੂਸਰੀ ਰਤੀ ਮਮ ਕਥਾ ਪ੍ਰਸੰਗਾ, ਗੁਰੂ ਪਦ ਪੰਗ ਸੇਵਾ, ਤੀਸਰੀ ਭਗਤੀ ਅਮਾਨ। ਨੌ ਪ੍ਰਕਾਰ ਦੀ ਭਗਤੀ ਹੈ। ਗੋਸਵਾਮੀ ਤੁਲਸੀਦਾਸ ਮਹਾਰਾਜ ਜੀ ਦਾ ਕਥਨ ਹੈ, ਤੀਸਰੀ ਭਗਤੀ ਹੈ ਗੁਰੂ ਧਾਰਨ ਕਰਨਾ। ਗੁਰੂ ਧਾਰਨ ਕਰਨਾ। ਫਿਰ ਭਗਤੀ ਕੈਸੀ ਕਰਨੀ ਹੈ? ਮੈਨੇ ਮਾਨ ਤੋਂ ਰਹਿਤ, ਵੀ ਮੇਰਾ ਸਨਮਾਨ ਹੋਵੇ, ਮੇਰਾ ਮਾਨ ਹੋਵੇ, ਇਹ ਤੋਂ ਰਹਿਤ। ਆਪ ਜੀ ਬਲੀ ਦਾ ਪ੍ਰਸੰਗ ਪੜ੍ਹਦੇ ਹੋ। ਨੌ ਪ੍ਰਕਾਰ ਦੀ ਭਗਤੀ ਦੇ ਅੰਤਰਗਤ ਆਤਮ ਨਿਵੇਦਨ ਭਗਤੀ ਵੀ ਆ ਰਹੀ ਹੈ। ਆਤਮ ਨਿਵੇਦਨ ਭਗਤੀ ਆ ਰਹੀ ਹੈ। ਗ੍ਰੰਥਕਾਰ ਦਾ ਕਥਨ ਹੈ, ਮਾਤਰੀ ਦੇਵੋ ਭਵ, ਪਿਤਰੀ ਦੇਵੋ ਭਵ, ਆਚਾਰਿਆ ਦੇਵੋ ਭਵ, ਅਤਿਥੀ ਦੇਵੋ ਭਵ। ਮਾਤਾ ਵੱਡਾ ਦੇਵਤਾ ਮੰਨਿਆ ਗਿਆ ਹੈ, ਪਿਤਾ ਵੱਡਾ ਦੇਵਤਾ ਮੰਨਿਆ ਗਿਆ ਹੈ, ਗੁਰੂ ਵੱਡਾ ਦੇਵਤਾ ਮੰਨਿਆ ਗਿਆ, ਫਿਰ ਅਤਿਥੀ ਵੀ ਵੱਡਾ ਦੇਵਤਾ ਮੰਨਿਆ ਗਿਆ ਹੈ। ਬਲੀ ਦੇ ਦਰਵਾਜ਼ੇ ਅੱਗੇ ਭਗਵਾਨ ਬਾਵਨ ਦਾ ਰੂਪ ਧਾਰਨ ਕਰਕੇ ਦਰਵਾਜ਼ੇ ਅੱਗੇ ਭਿਕਸ਼ਾ ਮੰਗਦੇ ਹਨ। ਬਾਮਨ ਅਸੀਂ ਵੀ ਮੰਗਦੇ ਹਾਂ, ਜੀਵ ਵੀ ਮੰਗਦਾ ਹੈ। ਇੱਕ ਸ੍ਰਿਸ਼ਟੀ ਹੈ ਜੀਵ ਦੀ, ਇੱਕ ਸ੍ਰਿਸ਼ਟੀ ਹੈ ਈਸ਼ਵਰ ਦੀ। ਅਗਰ ਈਸ਼ਵਰ ਦੀ ਸ੍ਰਿਸ਼ਟੀ ਵੱਲ ਦੇਖੀਏ, ਈਸ਼ਵਰ ਕਦੇ ਦੁਖੀ ਨਹੀਂ ਹੋਵੇਗਾ, ਈਸ਼ਵਰ ਕਦੇ ਰੋਵੇਗਾ ਨਹੀਂ। ਪਰ ਤੁਸੀਂ ਸ਼ੰਕਾ ਵੀ ਕਰੋਗੇ ਕਿ ਸ੍ਰੀ ਰਾਮਚੰਦਰ ਮਹਾਰਾਜ ਜੀ ਸੀਤੇ ਸੀਤੇ ਕਹਿ ਕੇ ਕਿਉਂ ਰਹੇ ਸਨ, ਰੋ ਰਹੇ ਸਨ? ਆਤਮਾ ਕਦੇ ਰੋਵੇਗੀ ਨਹੀਂ। ਜੋ ਆਪਣੇ ਸਰੂਪ ਦੇ ਵਿੱਚ ਸਥਿਤ ਹੋ ਜਾਂਦਾ ਹੈ ਤਾਂ ਉਹ ਰੋਵੇਗਾ ਨਹੀਂ। ਅਗਰ ਰੋਂਦਾ ਹੈ ਤਾਂ ਉਸਦੀ ਮਾਇਆ ਹੀ ਰੋਂਦੀ ਹੈ, ਮਾਇਆ ਰੋਂਦੀ ਹੈ।